ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜਾ ਅੱਜ ਦਾ ਸੂਟ ਤਿਆਰ ਕੀਤਾ, ਅੱਜ ਦਾ ਜਿਹੜੇ ਸੂਟ ਨੂੰ ਡਿਜ਼ਾਈਨਿੰਗ ਦਿੱਤੀ ਹੈ, ਉਹ ਦਿਖਾਉਂਦੇ ਹਾਂ ਤੁਹਾਨੂੰ ਅੱਜ। ਅੱਜ ਮੇਰੇ ਕੋਲ ਹੈਗਾ ਹੈ ਜੀ ਇਹ ਵਾਲਾ ਸੂਟ। ਇਹ ਸੂਟ ਤੇ ਆਪਾਂ ਕੀਤੀ ਹੈ ਡਿਜ਼ਾਈਨਿੰਗ। ਤੁਹਾਨੂੰ ਇਹ ਸੂਟ ਦੀ ਪੂਰੀ ਲੁੱਕ ਦਿਖਾਉਂਦੇ ਆ। ਇਹ ਹੈਗਾ ਇਹਦੇ ਨਾਲ ਦੁਪੱਟਾ, ਇਹ ਸ਼ਰਟ ਹੈ ਤੇ ਇਹਦੇ ਨਾਲ ਆਪਾਂ ਨੇ ਪਲਾਜ਼ੋ ਤਿਆਰ ਕੀਤਾ ਹੈ। ਪਹਿਲਾਂ ਤੁਹਾਨੂੰ ਸ਼ਰਟ ਦਿਖਾਉਂਦੇ ਆ ਕਿ ਸ਼ਰਟ ਦੇ ਵਿੱਚ ਮੈਂ ਕੀ ਡਿਜ਼ਾਈਨਿੰਗ ਦਿੱਤੀ ਹੈ। ਸ਼ਰਟ ਦੇ ਵਿੱਚ ਨੈਕ ਦੇ ਉੱਤੇ ਮੈਂ ਇਹ ਡਿਜ਼ਾਈਨਿੰਗ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਤੇ trending neck design ਤਿਆਰ ਕੀਤਾ ਹੈ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਚੈੱਕ ਕਰੋ ਜੀ ਪੂਰਾ ਨੈਕ, ਆ ਦੇਖੋ ਪੂਰਾ neck design ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ। ਤੇ ਫੋਨ ਨੰਬਰ ਹੈ ਜੀ ਪਚਾਸੀ ਛੇ ਸੌ ਅਠੱਤਰ ਸਤਵੰਜਾ ਜ਼ੀਰੋ ਜ਼ੀਰੋ ਛੇ, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਨੈਕ ਦੀ ਡਿਜ਼ਾਈਨਿੰਗ ਹੋ ਗਈ, ਬਾਹਾਂ ਦੇ ਉੱਤੇ ਡਿਜ਼ਾਈਨਿੰਗ, ਠੀਕ ਹੈ ਜੀ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਤਿਆਰ ਕੀਤਾ। ਤੇ ਪਲਾਜ਼ੋ ਦੀ ਦਿਖਾਉਂਦੇ ਹਾਂ ਤੁਹਾਨੂੰ ਪਲਾਜ਼ੋ ਤੇ ਕੀ ਡਿਜ਼ਾਈਨ ਤਿਆਰ ਕੀਤਾ। ਇਹ ਹੈ ਜੀ ਆਪਣਾ ਪਲਾਜ਼ੋ ਤਿਆਰ ਕੀਤਾ ਆਪਾਂ ਨੇ। ਪਲਾਜ਼ੋ ਦੇ ਸਾਈਡ ਦੇ ਉੱਤੇ ਪਾਕਟ ਲਗਾਈ ਹੈ, ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਤੇ ਪਲਾਜ਼ੋ ਦੇ ਉੱਤੇ ਫਰੰਟ ਦੇ ਇਹ ਇਹ ਡਿਜ਼ਾਈਨ ਤਿਆਰ ਕੀਤਾ ਹੈ। ਬਾਹਾਂ ਦੇ ਉੱਤੇ ਵੀ ਇਹ ਡਿਜ਼ਾਈਨ ਦਿੱਤਾ ਹੈ ਤੇ ਪਲਾਜ਼ੋ ਦੇ ਉੱਤੇ ਵੀ ਇਹ ਡਿਜ਼ਾਈਨ ਦਿੱਤਾ ਹੈ। ਦੇਖੋ ਬਹੁਤ ਹੀ ਸੋਹਣਾ। ਦੁਪੱਟੇ ਦੇ ਉੱਤੇ ਲੈਸ਼ ਲਗਾਈ ਹੈ ਜੀ ਮੈਂ, ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੈਸ਼ ਲਗਾਈ ਹੈ। ਤੁਸੀਂ ਫਿਨਿਸ਼ਿੰਗ ਚੈੱਕ ਕਰੋ ਇੱਕ ਵਾਰ, ਆ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ। ਇੱਕ ਚੀਜ਼ ਮੈਂ ਹੋਰ ਦਿਖਾਨੀ ਹੈ ਇਹਦੇ 'ਚ, ਜਦੋਂ ਆਪਾਂ ਦੁਪੱਟੇ ਤੇ ਲੈਸ਼ ਲਗਾਉਂਦੇ ਆ, ਉਹ 'ਚ ਆਪਾਂ ਆਪਣੇ ਕੋਲ ਕਿੱਥੇ ਫਿਨਿਸ਼ਿੰਗ ਨਹੀਂ ਆਉਂਦੀ, ਜਿਹੜੇ ਦੁਪੱਟੇ ਦੇ ਕਾਰਨਰ ਹੁੰਦੇ ਨੇ ਉੱਥੇ ਫਿਨਿਸ਼ਿੰਗ ਨਹੀਂ ਆਉਂਦੀ। ਤਾਂ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਕਾਰਨਰ ਦੇ ਉੱਤੇ ਪ੍ਰੋਪਰ ਫਿਨਿਸ਼ਿੰਗ ਆਈ ਹੋਈ ਹੈ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਮੈਂ ਕਾਰਨਰ ਫੋਲਡ ਕੀਤੇ ਨੇ ਲੈਸ਼ ਦੇ। ਆਹ ਦੁਪੱਟਾ। ਤੇ ਉਮੀਦ ਹੈ ਤੁਹਾਨੂੰ ਇਹ ਵਾਲੇ ਡਿਜ਼ਾਈਨ ਜ਼ਰੂਰ ਪਸੰਦ ਆਏ ਹੋਣਗੇ। ਜੇ ਕਿਸੇ ਵੀ ਭੈਣ ਨੇ ਇਹ ਵਾਲਾ ਡਿਜ਼ਾਈਨ ਸਿੱਖਣਾ ਵੀ ਉਹਨੂੰ ਸਿਲਾਈ ਤਾਂ ਆਉਂਦੀ ਹੈ ਪਰ ਸਿਰਫ ਉਹ ਚਾਹੁੰਦੀ ਹੈ ਵੀ ਮੈਂ ਆਹੀ ਡਿਜ਼ਾਈਨ ਸਿੱਖਣਾ, ਤਾਂ ਉਹ ਮੇਰੇ ਕੋਲੋਂ ਸਿੰਗਲ ਡਿਜ਼ਾਈਨ ਵੀ ਸਿੱਖ ਸਕਦੀ ਹੈ ਜੀ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਫੁੱਲ ਸਟਿਚਿੰਗ ਦਾ ਹੀ ਕੋਰਸ ਕਰਨਾ। ਕਈ ਵਾਰ।